ਗੁਰਦੇਵ ਨੂੰ ਇੱਥੇ ਖਬਰ ਮਿਲ ਗਈ ਰਾਮੇ ਆਣੇ ਵੀ ਮਹਾਰਾਜ ਨਾਜ਼ਮ ਵਜ਼ੀਰ ਖਾਂ ਫੌਜਾਂ ਲੈ ਕੇ ਚੜਿਆ ਆ ਰਿਹਾ ਹੈ। ਗੁਰਦੇਵ ਨੇ ਜੰਗ ਦੀ ਤਿਆਰੀ ਕੀਤੀ, ਅਗਾਂਹ ਤੁਰ ਪਏ। ਉਧਰ ਭਾਈ ਮਹਾਂ ਸਿੰਘ, ਭਾਈ ਰਾਏ ਸਿੰਘ ਨੇ ਲਕੀਰ ਖਿੱਚੀ ਹੈ। ਜਿਹੜਾ ਚਾਹੁੰਦਾ ਹੈ ਗੁਰੂ ਲਈ ਆਪਾ ਵਾਰਨਾ, ਉਹ ਲਕੀਰੋਂ ਪਾਰ ਹੋਵੇ, ਤੇ ਜਿਹੜਾ ਆਪਣੀ ਜਾਨ ਨੂੰ ਪਿਆਰੀ ਸਮਝਦਾ ਹੈ ਉਹ ਲਕੀਰ ਤੋਂ ਇਸ ਪੱਖ ਰਹਿ ਜਾਵੇ। ਕਹਿੰਦੇ ਸਾਰੇ ਹੀ ਸੂਰਮੇ ਲਕੀਰ ਟੱਪ ਗਏ। ਮਹਾਂ ਸਿੰਘ, ਰਾਏ ਸਿੰਘ, ਮਾਤਾ ਭਾਗੋ ਨੇ ਸੂਰਿਆਂ ਨੂੰ ਲਲਕਾਰਿਆ ਹੈ ਔਰ ਇੱਕ ਗੱਲ ਐਲਾਨੀਆ ਤੌਰ ਤੇ ਕਹਿ ਦਿੱਤੀ, ਠੀਕ ਹੈ ਸਾਡੇ ਵਿੱਚ ਕੁਝ ਬੇਮੁਖ ਨੇ, ਕੁਝ ਬੇਦਾਵੀਏ ਨੇ, ਪਰ ਗੁਰੂ ਦਾ ਸੁਭਾਅ ਹੈ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰਾ ਪਾਸ। ਜਿਹੜਾ ਆਪਾ ਵਾਰ ਦਿੰਦਾ ਧਰਮ ਤੋਂ, ਗੁਰੂ ਦੀ ਗੋਦ ਉਹਨੂੰ ਮਿਲ ਜਾਂਦੀ ਹੈ। ਖਿਦਰਾਣੇ ਦੀ ਢਾਬ ਤੇ ਕਹਿੰਦੇ ਘਮਸਾਨ ਦਾ ਯੁੱਧ ਹੋਣ ਲੱਗਾ ਹੈ। ਖਿਦਰਾਣਾ, ਖਿਦਰਯਨ, ਖਿਦਰ ਅਯਨ ਦੋ ਲਫ਼ਜ਼ਾਂ ਤੋਂ ਬਣਿਆ ਹੈ। ਖਿਦਰ ਦਾ ਭਾਵ ਹੁੰਦਾ ਤਪਸਵੀ, ਐਨ ਕਹਿੰਦੇ ਨੇ ਘਰ ਨੂੰ, ਤਪਸਵੀ ਦਾ ਘਰ। ਢਾਬ ਨਿਵਾਣ ਦੀ ਜਗ੍ਹਾ ਜਿੱਥੇ ਪਿੰਡ ਦਾ ਫਾਲਤੂ ਪਾਣੀ, ਜਦੋਂ ਵਰਖਾ ਹੁੰਦੀ ਹੈ ਨਾ, ਉਹਦਾ ਵਾਧੂ ਪਾਣੀ ਹੁੰਦਾ ਮੀਂਹ ਦਾ ਇਕੱਠਾ ਹੋ ਜਾਵੇ। ਲੋਕ ਢਾਬ ਤੋਂ ਹੀ ਜਲ ਛਕਦੇ ਹੁੰਦੇ ਸਨ। ਹੁਣ ਤੇ ਛੱਪੜੀਆਂ ਗੰਦੀਆਂ ਕਰ ਬੈਠੇ ਆਪਾਂ ਮਲ ਮੂਤਰ ਦੇ ਨਾਲ। ਤੋ ਢਾਬ ਨੂੰ ਸੂਰਮਿਆਂ ਨੇ ਘੇਰ ਲਿਆ, ਕਿਉਂਕਿ ਗਰਮੀ ਹੈ ਜਾਂ ਸਰਦੀ ਹੈ, ਜੰਗ ਲੜਦਿਆਂ ਪਿਆਸ ਲੱਗੇਗੀ, ਤੇ ਜੇ ਜਲ ਨਾ ਮਿਲਿਆ ਆਂਦਰਾਂ ਨੇ ਸੁੱਕ ਜਾਣਾ ਹੈ। ਸਿੰਘ ਢਾਬ ਨੂੰ ਘੇਰ ਕੇ ਬਹਿ ਗਏ। ਗੁਰਦੇਵ ਉੱਚੀ ਟਿੱਬੀ ਤੇ ਨੇ ਔਰ ਬਾਬਾ ਮਾਨ ਸਿੰਘ, ਮਾਈ ਭਾਗੋ, ਭਾਈ ਰਾਏ ਸਿੰਘ ਵਰਗੇ ਸੂਰਮੇ ਜਿਨ੍ਹਾਂ ਟੁੱਟੀ ਗੰਢਵਾਉਣੀ ਹੈ, ਉਹਨਾਂ ਨੇ ਦੁਸ਼ਮਣਾਂ ਦੇ ਸਾਵੇਂ ਹੋਣਾ ਕੀਤਾ ਔਰ ਐਲਾਨ ਕੀਤਾ, ਜਿੰਨਾ ਚਿਰ ਇੱਕ ਕਤਰਾ ਸਰੀਰ ਦੇ ਅੰਦਰ ਹੈ ਲਹੂ ਦਾ, ਦੁਸ਼ਮਣ ਗੁਰੂ ਤੱਕ ਨਹੀਂ ਵਧੇਗਾ। ਕਹਿੰਦੇ ਸ਼ਾਮਾਂ ਤੱਕ ਯੁੱਧ ਚੱਲਦਾ ਰਿਹਾ। ਜਦੋਂ ਦੁਸ਼ਮਣ ਦਾ ਜ਼ੋਰ ਪੈਂਦਾ ਸੀ ਤੇ ਟਿੱਬੀ ਤੋਂ ਕਲਗੀਧਰ ਤੀਰਾਂ ਦੀ ਵਰਖਾ ਕਰ ਦਿੰਦੇ ਸਨ। ਸ਼ਾਮਾਂ ਪਈਆਂ, ਨਾਜ਼ਮ ਵਜ਼ੀਰ ਖਾਂ ਦੀਆਂ ਫੌਜਾਂ ਹਾਰ ਗਈਆਂ, ਦੌੜ ਉੱਠੇ। ਗੁਰਦੇਵ ਸ਼ਾਹੀ ਟਿੱਬੀ ਤੋਂ ਹੇਠਾਂ ਉਤਰੇ ਨੇ ਔਰ ਕੀ ਵੇਂਹਦੇ ਨੇ, ਜਾਨ ਨਾਲੋਂ ਪਿਆਰੇ ਸਿੰਘ ਸ਼ਹੀਦ ਹੋਏ ਪਏ ਨੇ। ਕਿਸੇ ਦੇ ਅੰਦਰ ਇੱਕ ਅੱਧਾ ਸਾਹ ਹੈ, ਕਿਸੇ ਦੇ ਅੰਦਰ ਉਹ ਵੀ ਨਹੀਂ ਹੈ। ਮੁਖੀਏ ਸਿੰਘ ਮਹਾਂ ਸਿੰਘ ਵੱਲ ਵਧੇ ਤੇ ਗੋਦ ਵਿੱਚ ਬਾਪੂ ਨੇ ਸਿਰ ਰੱਖਿਆ। ਕਹਿੰਦੇ, ਮਹਾਂ ਸਿਆਂ, ਤੂੰ ਆਖੇਂ ਤੇ ਉਮਰਾਂ ਵਧਾ ਦਈਏ।
ਤੂੰ ਆਖੇ ਜੀਵਨ ਬਖਸ਼ ਦਈਏ, ਸਵਾਸਾਂ ਦੀ ਪੂੰਜੀ ਬਖਸ਼ ਦਈਏ, ਤਖਤਾਂ ਤਾਜਾਂ ਨੂੰ ਤੇਰੇ ਪੈਰਾਂ ਵਿੱਚ ਰੱਖ ਦਈਏ। ਤੇ ਭਾਈ ਮਹਾਂ ਸਿੰਘ ਨੇ ਨਾ ਸਿਸਕਦੇ ਹੋਏ ਬਚਨ ਕਹੇ ਸਨ, ਗੁਰਦੇਵ ਇਹ ਦੌਲਤਾਂ ਸ਼ੋਹਰਤਾਂ ਸਦਾ ਨਹੀਂ ਰਹਿਣ ਵਾਲੀਆਂ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ, ਇੱਕ ਦਿਨ ਸਭ ਮੁੱਕੇਗਾ, ਪਰ ਜੇ ਅੱਜ ਤੇਰੀ ਗੋਦ ਵਿੱਚ ਸ਼ਹਾਦਤ ਦੀ ਅਵਧੀ ਪਾ ਕੇ ਮੁੱਕਦਾ ਹਾਂ, ਸਰੀਰ ਤੇ ਮਿਟੇਗਾ, ਨਾਮ ਮੇਰਾ ਅਮਰ ਹੋ ਜਾਵੇਗਾ। ਮਹਾ ਸਿੰਘ ਕਰ ਜੋਰ ਉਚਾਰੇ, ਪਾਤਸ਼ਾਹ ਸੁਤ ਸੇਵਕ ਸਾਰੇ, ਭੂਲਹਿ ਬਹੁ ਅਪਰਾਧ ਕਮਾਵੈ, ਤੋ ਪਿਤਾ ਮਨ ਕੋਪ ਨਾ ਲਿਆਵੈ। ਜਿਵੇਂ ਮਾਈ ਬਾਪ ਭੁੱਲੇ ਬੱਚਿਆਂ ਨੂੰ ਬਖਸ਼ ਦਿੰਦੇ ਨੇ, ਏਦਾਂ ਤੂੰ ਸਾਡਾ ਪਿਤਾ ਏ, ਤੂੰ ਸਾਨੂੰ ਬਖਸ਼। ਜੋ ਮੁਝ ਕੋ ਬਰ ਦੈਬੋ ਚਾਹੈ, ਟੂਟੀ ਮੇਲ ਲਹੋ ਬਚ ਕਹੈ, ਇਸ ਬਿਨ ਇੱਛਾ ਮੋਹਿ ਨਾ ਔਰ, ਬਖਸ਼ ਲੇਹੋ ਸੋਢੀ ਸਿਰਮੌਰ। ਬਾਪੂ ਉਹ ਜਿਹੜਾ ਬੇਦਾਵਾ ਹੈ ਨਾ, ਉਹ ਪਾੜ ਕੇ ਟੁੱਟੀ ਗੰਢ ਲੈ, ਮੇਰੀ ਹੋਰ ਇਹਦੇ ਬਿਨਾਂ ਕੋਈ ਇੱਛਾ ਨਹੀਂ ਹੈ। ਬਾਪੂ ਨੇ ਕਹਿੰਦੇ ਕਮਰ ਕੱਸੇ ਚੋਂ ਬੇਦਾਵਾ ਕੱਢਿਆ। ਉਹਦਾ ਸੁਭਾਅ ਹੈ ਨਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਿਵੇਂ ਬੱਚੇ ਦੀਆਂ ਗਲਤੀਆਂ ਨੂੰ ਮਾਤਾ ਦਰਕਿਨਾਰ ਕਰਕੇ ਛਾਤੀ ਨਾਲ ਲਾ ਕੇ ਬਖਸ਼ ਦਿੰਦੀ ਹੈ, ਇਦਾਂ ਗੁਰਦੇਵ ਨੇ ਮੱਥਾ ਚੁੰਮਿਆ, ਭੁੱਲ ਬਖਸ਼ਾਈ ਬਾਬਾ ਮਹਾ ਸਿੰਘ ਨੇ, ਭਾਈ ਰਾਏ ਸਿੰਘ ਨੇ ਬੇਦਾਵਾ ਪੜਵਾ ਲਿਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਗੁਰੂ ਟੁੱਟੀ ਗੰਢਣ ਵਾਲਾ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲਹੁ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੈ ਥਕ ਆਏ ਪ੍ਰਭ ਕੀ ਸਾਮ। ਧੇਨ ਦੁਧੈ ਤੇ ਬਾਹਰੀ ਕਿਤੇ ਨਾ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਪਤੰਗਾ ਕਿੰਨਾ ਕੁ ਚਿਰ ਉੱਡੇਗਾ, ਅਖੀਰ ਤੇ ਲਾਟ ਵਿੱਚ ਮੱਚਣਾ ਹੀ ਪੈਣਾ ਹੈ। ਫੁੱਲ ਜੁਦਾ ਹੋ ਗਿਆ ਰੁੱਖ ਨਾਲੋਂ ਮੁਰਝਾ ਜਾਵੇਗਾ। ਸਿੱਖ ਗੁਰੂ ਤੋਂ ਜੁਦਾ ਹੋ ਗਿਆ ਮਿੱਟੀ ਹੈ। ਜਿਹੜੀ ਗਊ ਦੁੱਧ ਨਹੀਂ ਦਿੰਦੀ ਉਹਦੀ ਕੀਮਤ ਨਹੀਂ ਹੈ। ਜਿਹੜੀ ਫਸਲ ਨੂੰ ਪਾਣੀ ਨਾ ਮਿਲੇ ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਗੁਰੂ ਦਾ ਇਦਾਂ ਦਾ ਆਸਰਾ ਹੈ। ਗੁਰਦੇਵ ਨੇ ਬਖਸ਼ਿਆ ਆਪਣੇ ਪਿਆਰਿਆਂ ਸਿੰਘਾਂ ਨੂੰ। ਇਹ ਘਮਸਾਨ ਦਾ ਯੁੱਧ ਖਿਦਰਾਣੇ ਦੀ ਢਾਬ ਤੇ ਹੋਇਆ। ਜੇ ਇਹਨੂੰ ਧਿਆਨ ਨਾਲ ਵਾਚੋ, ਇੱਕ ਤੇ ਮਾਝੇ ਦੀ ਪੰਚਾਇਤ ਦਾ ਲਿਖਿਆ ਬੇਦਾਵਾ ਮਿਟ ਗਿਆ ਇੱਥੇ। ਭਾਈ ਭਾਗ ਸਿੰਘ ਝਬਾਲੀਆ ਜਿਹਨੇ ਦਸਤਖਤ ਕੀਤੇ ਸੀ ਨਾ, ਜਿਹੜਾ ਮੁਖੀਆ ਸੀ, ਉਹਨੇ ਵੀ ਸ਼ਹਾਦਤ ਦੀ ਅਵਧੀ ਮਾਣੀ ਹੈ। ਉਹਦੇ ਭਰਾਵਾਂ ਨੇ ਵੀ ਸ਼ਹਾਦਤ ਦੀ ਅਵਧੀ ਮਾਣੀ ਹੈ।
ਔਰ ਉਹਦੇ ਨਾਲ ਨਾਲ ਭਾਈ ਰਾਏ ਸਿੰਘ ਮੁਲਤਾਨੀ, ਪਿੰਡ ਮਰਲਮਾੜੀ, ਇਹ ਭਾਈ ਮਹਾ ਸਿੰਘ ਦਾ ਪਿਤਾ ਸੀ। ਇਹਨੇ ਵੀ ਸ਼ਹਾਦਤ ਦੀ ਅਵਧੀ ਮਾਣੀ ਹੈ। ਔਰ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਵਾਂ, ਭਾਈ ਰਾਏ ਸਿੰਘ ਭਾਈ ਮਨੀ ਸਿੰਘ ਦਾ ਛੋਟਾ ਭਾਈ ਸੀ, ਜਿਹੜਾ ਮਾਝੇ ਦੀਆਂ ਸੰਗਤਾਂ ਨੂੰ ਲੈ ਕੇ ਆਇਆ ਸੀ। ਖੈਰ, ਭਾਈ ਰਾਏ ਸਿੰਘ ਦਾ ਸੁਪੁੱਤਰ ਭਾਈ ਮਹਾਂ ਸਿੰਘ ਤੇ ਸ਼ਹੀਦ ਹੋਇਆ ਹੀ ਹੈ, ਨਾਲ ਉਹਦਾ ਭਰਾ ਭਾਈ ਸੀਤਲ ਸਿੰਘ ਵੀ ਸ਼ਹੀਦ ਹੋਇਆ। ਔਰ ਮਾਤਾ ਭਾਗੋ ਜੀ ਦੇ ਜੇ ਪਰਿਵਾਰ ਵੱਲ ਆਓ ਨਾ, ਤੇ ਮਾਤਾ ਭਾਗੋ ਜੀ ਦਾ ਪਤੀ ਭਾਈ ਨਿਧਾਨ ਸਿੰਘ ਵੜੈਚ, ਉਹ ਵੀ ਮੈਦਾਨੇ ਜੰਗ ਦੇ ਵਿੱਚ ਆਪਣੇ ਭਰਾਵਾਂ ਸਮੇਤ ਇੱਥੇ ਸ਼ਹੀਦ ਹੋਇਆ। ਭਾਗ ਸਿੰਘ ਝਬਾਲੀਏ ਦੇ ਤਿੰਨੇ ਭਾਈ ਸ਼ਹੀਦ ਹੋ ਗਏ। ਔਰ ਇਸ ਪ੍ਰਕਾਰ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇੱਥੇ ਆਪਣੇ ਪਿਆਰਿਆਂ ਨੂੰ ਮੁਕਤੀ ਬਖਸ਼ਦੇ ਨੇ। ਔਰ ਇੱਕ ਜਗ੍ਹਾ ਤੇ ਇਹ ਵੀ ਜ਼ਿਕਰ ਆਉਂਦਾ ਹੈ, ਭੱਲੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਵੰਸ਼ ਵਿੱਚੋਂ ਤਿੰਨ ਸੂਰਮੇ ਇੱਥੇ ਸ਼ਹੀਦ ਹੋਏ ਸਨ, 8ਵੀਂ ਤੇ 9ਵੀਂ ਪੀੜ੍ਹੀ ਦੇ। ਇੱਕ ਭਾਈ ਖੁਸ਼ਹਾਲ ਸਿੰਘ ਸ਼ਹੀਦ ਹੋਏ ਭੱਲੇ, ਔਰ ਉਹਨਾਂ ਦੇ ਦੋਵੇਂ ਸੁਪੁੱਤਰ ਭਾਈ ਦਰਬਾਰੀ ਸਿੰਘ ਤੇ ਭਾਈ ਕਰਬਾਰੀ ਸਿੰਘ। ਇਹ ਭੱਲਿਆਂ ਦੇ ਪਰਿਵਾਰ ਵੀ ਇੱਥੇ ਸ਼ਹਾਦਤ ਦੀ ਅਵਧੀ ਮਾਣ ਗਏ। ਹੁਣ ਆ ਜਾਓ ਦੁਨੀ ਚੰਦ, ਜਿਹਨੇ ਪਿੱਠ ਦਿੱਤੀ ਸੀ ਗੁਰਾਂ ਨੂੰ, ਜਿਹੜਾ ਬੇਮੁਖ ਹੋਇਆ ਸੀ ਸਾਥੀਆਂ ਸਮੇਤ। ਦੁਨੀ ਚੰਦ ਜੀ ਦੇ ਪੋਤੇ ਭਾਈ ਸਰੂਪ ਸਿੰਘ, ਭਾਈ ਨੂਪ ਸਿੰਘ, ਉਹਨਾਂ ਨੇ ਵੀ ਇੱਥੇ ਮੈਦਾਨੇ ਜੰਗ ਵਿੱਚ ਸ਼ਹੀਦੀ ਮਾਣੀ ਹੈ, ਜਿਹਦਾ ਕਰਕੇ ਮਾਝੇ ਦੇ ਬੇਮੁਖਾਂ ਨੂੰ ਮੁਕਤੀ ਮਿਲ ਗਈ। ਗੁਰ ਸਰਣਾਈ ਭੱਜ ਪਏ ਬਖਸ਼ੇ ਬਖਸ਼ਣਹਾਰ। ਜਿਹੜਾ ਗੁਰੂ ਦੀ ਸ਼ਰਨ ਆਉਂਦਾ ਹੈ ਉਹਨੂੰ ਗੁਰੂ ਬਖਸ਼ ਦਿੰਦਾ ਹੈ। ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਦਾਂ ਸ਼ਹੀਦਾਂ ਸਿੰਘਾਂ ਦੇ ਸੰਸਕਾਰ ਆਪ ਹੱਥੀਂ ਕੀਤੇ ਸਨ। ਅੱਜ ਆਪਾਂ ਉਹਨਾਂ 40 ਮੁਕਤਿਆਂ ਨੂੰ ਯਾਦ ਕਰਦੇ ਹਾਂ। ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦ ਹੀ ਰਹੈ ਸਮਾਏ। ਜਿਹੜੇ ਗੁਰੂ ਦਾ ਸ਼ਬਦ, ਗੁਰੂ ਦਾ ਵਾਕ, ਗੁਰੂ ਦਾ ਬਚਨ ਕਮਾਉਂਦੇ ਨੇ, ਉਹੀ ਮੁਕਤ ਹੁੰਦੇ ਨੇ ਰੋਗਾਂ ਤੋਂ, ਸੋਗਾਂ ਤੋਂ, 84 ਲੱਖ ਜੂਨਾਂ ਤੋਂ, ਰੀਇਨਕਾਰਨੇਸ਼ਨ ਤੋਂ। ਉਹ ਕੁੱਤਿਆਂ ਬਿੱਲਿਆਂ ਦੀਆਂ ਜੂਨਾਂ ਵਿੱਚ ਨਹੀਂ ਆਉਂਦੇ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਲੱਖ 84 ਜੋਨ ਭਰਮਾਇਆ, ਇਹਨਾਂ ਜੂਨਾਂ ਵਿੱਚੋਂ ਨਹੀਂ ਆਉਂਦੇ। ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੇ ਉਤਾਰ। ਸਤਿਗੁਰ ਕਾ ਭਾਣਾ ਮੰਨ ਲਏ, ਸ਼ਬਦ ਰਖੈ ਉਰ ਧਾਰ। ਇਹ ਅਸਲ ਸੇਵਕ ਨੇ ਜਿਨ੍ਹਾਂ ਨੇ ਹੰਕਾਰ ਰੂਪੀ ਸਿਰ ਵੀ ਵੱਢਤਾ ਗਿਆਨ ਦੀ ਤਲਵਾਰ ਨਾਲ, ਜਿਨ੍ਹਾਂ ਨੇ ਪ੍ਰਤੱਖ ਮਜ਼ਹਬ ਲਈ ਆਪਣਾ ਸਿਰ ਵੀ ਦੇ ਦਿੱਤਾ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰਿ ਰਾਇਆ। ਜਿਨ੍ਹਾਂ ਆਪਾ ਸਮਰਪਿਤ ਕੀਤਾ, ਜੀਵਨ ਮੁਕਤ ਉਹ ਅਖਵਾਉਂਦੇ ਨੇ, ਉਹ ਗੁਰੂ ਦੇ ਪਿਆਰੇ ਸੇਵਕ ਹੁੰਦੇ ਨੇ। ਅੱਜ ਵੀ ਤੁਸੀਂ ਜਦੋਂ ਖਿਦਰਾਣੇ ਦੀ ਢਾਬ ਵੱਲ ਜਾਓ ਤੇ ਨਾਮ ਕੀ ਬਖਸ਼ਿਆ ਗੁਰਾਂ ਨੇ? ਮੁਕਤਸਰ, ਜਿੱਥੇ ਮੁਕਤੀ ਬਖਸ਼ੀ ਗਈ ਹੈ। ਉਸ ਸਮੇਂ ਇਹ ਫਿਰੋਜ਼ਪੁਰ ਦਾ ਪ੍ਰਸਿੱਧ ਨਗਰ ਮੰਨਿਆ ਜਾਂਦਾ ਸੀ। ਪਹਿਲਾ ਨਾਮ ਖਿਦਰਾਣੇ ਦੀ ਢਾਬ, ਖਿਦਰਾਣਾ ਇਹਨੂੰ ਕਹਿ ਦਿੰਦੇ ਸਨ। ਉੱਥੇ ਤਾਲਜੂ ਸੀ, ਸਰੋਵਰ ਸੀ। ਤੋ ਜਦੋਂ ਮੁਕਤਸਰ ਆਪਾਂ ਹੁਣ ਜਾਂਦੇ ਹਾਂ, ਬੇਅੰਤ ਗੁਰਧਾਮ ਉੱਥੇ ਬਣੇ ਹੋਏ ਨੇ। ਮਹਾਰਾਜ ਨੇ ਜਿੱਥੇ ਪਿਆਰਿਆਂ ਸਿੰਘਾਂ ਨੂੰ ਆਪਣਾ ਮੁਕਤੀ ਦਾ ਮਰਾਤਬਾ ਬਖਸ਼ਿਆ। ਇੱਕ ਗੁਰਦੁਆਰਾ ਹੈ ਸ਼ਹੀਦ ਗੰਜ, ਇੱਕ ਉੱਥੇ ਗੁਰਦੁਆਰਾ ਹੈ ਟਿੱਬੀ ਸਾਹਿਬ। ਇਸੇ ਪ੍ਰਕਾਰ ਦੇ ਨਾਲ ਮਹਾਨ ਇਤਿਹਾਸਕ ਸਥਾਨ ਇਹ ਉੱਥੇ ਪ੍ਰਗਟ ਨੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ, ਅੰਮ੍ਰਿਤ ਰਸ ਪਾਏ। ਗੁਰੂ ਹੀ ਮੁਕਤੀ ਦਾ ਦਾਤਾ ਹੈ। ਜੇ ਤੇ ਤੇਰੇ ਚੰਮ ਨੂੰ ਕੋਈ ਦੁੱਖ ਦਾ ਬੰਧਨ ਹੈ, ਮੈਡੀਕਲ ਸਾਇੰਸ ਕਹਿੰਦੀ ਹੈ ਨਹੀਂ ਤੇਰਾ ਦੁੱਖ ਕੱਟਿਆ ਜਾਣਾ। ਕਹਿ ਦਿੰਦੇ ਨੇ ਡਾਕਟਰ ਵੀ 50% ਰੋਗਾਂ ਦਾ ਇਲਾਜ ਹੈ ਨਹੀਂ ਸਾਡੇ ਕੋਲ, ਜਾ ਜਾ ਕੇ ਦਵਾਈ ਲੈ ਤੇ ਦੁਆ ਕਰ ਦਵਾਈ ਲੱਗ ਜਾਵੇ। ਉਦੋਂ ਆਈ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ।